ਸਾਹਿਬੇ ਕਮਾਲ ਕਲਗੀਧਰ ਪਾਤਸ਼ਾਹ ਅੰਮ੍ਰਿਤ ਕੇ ਦਾਤੇ ਜਗਤ ਗੁਰੂ ਪੰਥ ਦੇ ਵਾਲੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਮੁਕੱਦਸ ਸਥਾਨ ਗੁਰਦੁਆਰਾ ਟਾਹਲੀਆਣਾ ਸਾਹਿਬ ਪਾਤਸ਼ਾਹੀ ਦਸਵੀਂ ਤੋਂ ਅੱਜ ਸਾਲਾਨਾ ਨਗਰ ਕੀਰਤਨ ਦੀ ਆਰੰਭਤਾ ਹੋਈ ਹੈ। ਕਲਗੀਧਰ ਪਾਤਸ਼ਾਹ ਸਤਾਰਾਂ ਸੌ ਪੰਜ ਈਸਵੀ ਨੂੰ ਉੱਨੀ ਪੋਹ ਨੂੰ ਇਸ ਸਥਾਨ ਤੇ ਆਏ ਸੀ ਔਰ ਇਸ ਸਥਾਨ ਤੇ ਰਹਿ ਕੇ ਬਹੁਤ ਵੱਡੇ ਵੱਡੇ ਕੌਤਕ ਹੋਏ, ਜਿਵੇਂ ਦੋ ਸੌ ਅਠਾਸੀ ਛੇਕਾਂ ਵਾਲਾ ਗੰਗਾ ਸਾਗਰ ਜਿਹਦੇ ਵਿੱਚ ਨੂਰਾਂ ਮਾਹੀ ਵੱਲੋਂ ਦੁੱਧ ਚੋਇਆ ਗਿਆ, ਅੱਜ ਉਹ ਰਾਏ ਕਲਾ ਵੰਸ਼ ਦੇ ਕੋਲ ਨਵਾਬ ਰਾਏ ਅਜ਼ੀਜ਼ ਖਿੱਲਾ ਕੋ ਖਾਨ ਕੋਲ ਮੌਜੂਦ ਹੈ। ਅੱਜ ਵੀ ਜਦੋਂ ਮੈਂ ਤੁਰਨ ਲੱਗਿਆ, ਉਹਨਾਂ ਦੀਆਂ ਪਰਿਵਾਰ ਦੀਆਂ ਸ਼ੁਭ ਇੱਛਾਵਾਂ ਮੈਨੂੰ ਫੋਨ ਤੇ ਭੇਟ ਕੀਤੀਆਂ ਗਈਆਂ। ਅੱਜ ਸਾਲਾਨਾ ਨਗਰ ਕੀਰਤਨ ਗੁਰਦੁਆਰਾ ਟਾਹਲੀਆਣਾ ਸਾਹਿਬ ਤੋਂ ਆਰੰਭ ਹੋਇਆ ਵਾ ਔਰ ਇਸ ਵਿੱਚ ਮੈਂ ਦੇਖ ਰਿਹਾ ਐਤਕੀ ਰਿਕਾਰਡ ਤੋੜ ਸੰਗਤਾਂ ਨੇ ਸ਼ਮੂਲੀਅਤ ਕੀਤੀ ਆ। ਬਹੁਤ ਹੀ ਖਾਲਸਾਈ ਜਾਹੋ ਜਲਾਲ ਦੇ ਨਾਲ ਇਹ ਆਰੰਭਤਾ ਹੋਈ ਆ। ਚਬਰ ਤਖਤ ਦੇ ਮਾਲਕ ਜੁਗੋ ਜੁਗ ਅਟੱਲ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਰਹਿਨਮਾਈ ਅਤੇ ਪੰਜ ਪਿਆਰਿਆਂ ਦੀ ਅਗਵਾਈ ਹੇਠ ਇਹ ਨਗਰ ਕੀਰਤਨ ਦੀ ਆਰੰਭਤਾ ਹੋਈ ਆ, ਜਿਹਦੇ ਵਿੱਚ ਨੌਜਵਾਨ ਵੀਰ, ਬਜ਼ੁਰਗ, ਮਾਤਾਵਾਂ ਤੇ ਭੈਣਾਂ ਵੱਡੀ ਗਿਣਤੀ ਵਿੱਚ ਸ਼ਮੂਲੀਅਤ ਕਰ ਰਹੇ ਆ। ਔਰ ਤੁਸੀਂ ਵੇਖ ਰਹੇ ਹੋ ਵੀ ਚਾਰੇ ਪਾਸੇ ਸੰਗਤਾਂ ਦਾ ਜਮਾਵੜਾ ਵਾ। ਸਮਾਜ ਦੇ ਸਾਰੇ ਵਰਗੀ ਕਲਗੀਧਰ ਪਾਤਸ਼ਾਹ ਦੇ ਸਾਲਾਨਾ ਜੋੜ ਮੇਲੇ ਨੂੰ ਨਤਮਸਤਕ ਹੋਣ ਲਈ ਵੱਡੇ ਪੱਧਰ ਤੇ ਆ ਰਹੇ ਹਨ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਿੱਖ ਪੰਥ ਦੀ ਧਰਮੌਰ ਸਰਮੌਰ ਧਾਰਮਿਕ ਸੰਸਥਾ ਨੇ ਸੰਗਤਾਂ ਦੇ ਸਹਿਯੋਗ ਦੇ ਨਾਲ ਬੜੇ ਪੁਖਤਾ ਪ੍ਰਬੰਧ ਕੀਤੇ ਹਨ, ਪਰ ਸੰਗਤਾਂ ਦਾ ਜਿਹੜਾ ਨਿਰੰਤਰ ਹੀ ਆ ਰਹੇ ਨੇ ਸੰਗਤ ਬਹੁਤ ਚਾਰੇ ਪਾਸਿਓਂ ਔਰ ਸ਼ਹਿਰ ਦੇ ਪੰਦਰਾਂ ਵਾਰਡ ਜਿਨ੍ਹਾਂ ਵਿੱਚ ਲਗਭਗ ਵੀਹ ਤੋਂ ਬਾਈ ਪੜਾਅ ਰੱਖੇ ਗਏ ਹਨ ਤੇ ਅਤੇ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਇੰਟਰਨੈਸ਼ਨਲ ਗੋਲਡ ਮੈਡਲਸ ਢਾਡੀ ਜਥੇ ਨੇ, ਉਹਨਾਂ ਨੇ ਸੰਗਤਾਂ ਨੂੰ ਆਪਣੇ ਜਿਹੜੀਆਂ ਗੁਰੂ ਸਾਹਿਬ ਦੇ ਇਤਿਹਾਸ ਦੇ ਵਾਰਾਂ ਦੇ ਨਾਲ ਨਿਹਾਲ ਕਰਨਾ ਵਾ। ਮੈਂ ਸਮੁੱਚੀਆਂ ਸੰਗਤਾਂ ਦਾ ਅੱਜ ਕਲਗੀਧਰ ਪਾਤਸ਼ਾਹ ਜੀ ਦੇ ਆਗਮਨ ਪੁਰਬ ਤੇ ਜਦੋਂ ਰਾਏਕੋਟ ਆਏ ਨੇ, ਇਸ ਧਰ ਸਾ ਧਰਤੀ ਭਈ ਹਰਿਆਵਲੀ ਜਿੱਥੇ ਮੇਰਾ ਸਤਿਗੁਰ ਬੈਠਾ ਏ, ਪਰਮੇਸ਼ਰ ਅਕਾਲ ਅਕਾਲ ਪੁਰਖ ਵਾਹਿਗੁਰੂ ਜੀ ਦੇ ਪਾਵਨ ਸਥਾਨਾਂ ਤੋਂ ਅੱਜ ਇਹ ਨਗਰ ਕੀਰਤਨ ਦੀ ਆਰੰਭਤਾ ਹੋਈ ਹੈ। ਮੈਂ ਸਮੁੱਚੀਆਂ ਸੰਗਤਾਂ ਦਾ ਧੰਨਵਾਦ ਵੀ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਤਾਂ ਸਭ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਦਿਹਾੜਾ ਚ ਰਾਏਕੋਟ ਚ ਨਗਰ ਕੀਰਤਨ ਕੱਢਿਆ ਜਾ ਰਿਹਾ ਦਸਮ ਪਾਤਸ਼ਾਹ ਸਾਹਿਬ ਦੀ। ਇਹ ਚਰਨ ਛੋਹ ਪ੍ਰਾਪਤ ਧਰਤੀ ਆ। ਇੱਥੇ ਉਹ ਮਾਛੀਵਾੜਾ ਸਾਹਿਬ ਤੋਂ ਬਾਅਦ, ਆਲਮਗੀਰ ਤੋਂ ਬਾਅਦ ਇੱਥੇ ਪਹੁੰਚੇ ਸੀ, ਰੁਕੇ ਸੀ ਔਰ ਇੱਥੋਂ ਦਾ ਬਹੁਤ ਵਧੀਆ ਇਤਿਹਾਸ ਹੈ। ਇਹ ਉਹਨਾਂ ਦੀ ਯਾਦ ਵਿੱਚ ਹੀ ਇਹ ਇਹ ਅਹ, ਜਿਹੜਾ ਸਾਰਾ ਸਿਸਟਮ ਆ, ਇਹ ਜਿਹੜਾ ਜਲੂਸ ਹੈ, ਇਹ ਕੱਢਿਆ ਜਾਂਦਾ। ਤੇ ਮੈਂ ਅੱਜ ਨੁਮਾਇੰਦਾ ਇੱਥੋਂ ਦਾ ਹੁੰਦਾ ਹੋਇਆ, ਫਤਿਹਗੜ੍ਹ ਸਾਹਿਬ ਦਾ ਐਮਪੀ ਹੋਣ ਦੇ ਨਾਤੇ ਅੱਜ ਇੱਥੇ ਨਤਮਸਤਕ ਹੋਣ ਆਇਆ ਔਰ ਆਪਣੀ ਹਾਜ਼ਰੀ ਲਵਾਉਣ ਆਇਆ। ਮੈਂ ਸਭ ਸੰਗਤਾਂ ਨੂੰ ਇਹ ਵੀ ਇਹ ਅੱਜ ਦੇ ਦਿਹਾੜੇ ਦੀ ਸਭ ਨੂੰ ਬਹੁਤ ਧੰਨਵਾਦ ਕਰਦਾ ਕਿ ਬੜੇ ਹੁੰਮ ਹੁਮਾ ਕਰਕੇ ਆਏ ਆ ਔਰ ਸਭ ਦੇ ਅੱਛੇ ਭਵਿੱਖ ਦੀ ਕਾਮਨਾ ਕਰਦਾ।
ਬਗੈਰ ਮਾਲਕਾ, ਉਹ ਪਾਰ ਨਹੀਂ ਬੇੜੀ ਲੱਗਣੀ ਤੇਰੀ ਬੰਦਗੀ ਬਗੈਰ ਮਾਲਕਾ।
ਜਾਂ ਹੋ ਸਾਹਮਣੇ ਵਾਲਾ।
ਆ ਵੀ ਠੀਕ ਆ।